ਜ਼ੋਰ ਥੋੜਾ ਲਾਇਆ ਉਹਨੇ ਚਿਰ ਮੈਂ ਲੱਕ ਫੜ ਕੇ ਪੈਰ ਖਿੱਚ ਲਿਆ। ਵੇਲਾ ਵੀ ਪਹਿਲੇ ਦਿਨ ਟੱਚ ਲਿਆ।
ਹੂੰ।
ਵਧੀਆ ਸੀ ਕਿ ਨਹੀਂ?
ਨਹੀਂ ਵਧੀਆ ਸੀ ਆ।
ਹੈ?
ਹਾਂ ਵਧੀਆ ਸੀ।
ਗਲਤ ਯਾਰ ਨਾ ਫਾਉਲ ਨਹੀਂ ਪੈਣਾ ਚਾਹੀਦਾ।
ਹੂੰ।
ਮੈਂ ਜਿੰਨੇ ਮੈਚ ਖੇਡੇ ਕਈ ਮੈਚਾਂ 'ਚ ਮੇਰਾ ਟੱਚ ਹੈ ਨਹੀਂਗਾ ਠੀਕ ਆ ਭੈਣ ਨੂੰ ਮੇਰੇ ਮੇਰੀਆਂ ਕਿਹੜਾ ਲੱਤਾਂ ਬੰਨੀਆਂ ਕਹੇ ਨੇ ਮੈਂ ਵੀ ਭਾਵੇਂ ਮੂਹਰੇ ਹੋ ਜਾ ਮਾਰ ਕੇ ਭੱਜ ਹੀ ਜਾਊ ਇਹੀ ਹੋ ਜੂ।
ਹੂੰ ਹੂੰ, ਸਹੀ ਗੱਲ ਆ।
ਪਰ ਆਪਾਂ ਨੂੰ ਐਂ ਹੁੰਦਾ ਵੀ ਗਲਤ ਨਾ ਪਈਏ ਯਾਰ ਟੱਚ ਗਲਤ ਨਾ ਹੋਵੇ ਭੈਣ।
ਯਾਰ ਪਹਿਲਾਂ ਰੇ, ਰੇ, ਰੇਡਰ ਦੇ ਨਾ ਘੱਟੋ ਘੱਟ 17 ਸਕਿੰਟ ਕਰਾਓ।
ਹਾਂ।
ਹਾਂ ਚਾਹੀਦੇ ਕਰਾਉਣੇ।
ਸੈੱਟ ਘੁੰਮੇ ਫੇਰ ਜੱਫਾ ਲੱਗਦਾ ਜਾ ਕੇ।
ਹੂੰ ਹਾਂ ਸਹੀ ਗੱਲ ਆ।
ਭਾਈ ਰੇਡਰ ਜਦੋਂ ਮਾੜਾ ਹਾਂ
ਰੇਡਰ ਪਜਲ ਹੋ ਜਾਂਦਾ।
ਆਪਾਂ ਤਾਂ ਯਾਰ ਆਉਂਦੇ ਨੂੰ ਪੈ ਜਾਂਦੇ ਆ।
ਰੇਡਰ ਮਾੜਾ ਮੋਟਾ ਰੇਡਰ ਆਪ ਟੱਚ ਮਾਰਨ ਆਊਗਾ ਨਾ ਉਦੋਂ ਉਹਨੂੰ ਆਪਾਂ ਫੜਾਉਣਾ।
ਤੇ ਜੇ ਫੜ ਵੀ ਲਿਆ ਉਹਨਾਂ ਉਹਨਾਂ ਚਿਰ ਘੁਲ ਕੇ ਵੀ ਭੱਜ ਜਾਂਦਾ।
ਆਪਾਂ ਤਾਂ ਯਾਰ ਉਦੋਂ ਲੱਗਣਾ ਜਦੋਂ ਪਤਾ ਵੀ ਰੇਡਰ ਸਮਝ ਲਾ ਹੁਣ ਫੜ ਲੈਣਾ।
ਹੂੰ ਸਹੀ ਗੱਲ ਆ।
ਉਹਨਾਂ ਟਾਈਮ ਲੱਗਣ ਦਾ ਫਾਇਦਾ ਹੀ ਨਹੀਂ।
100 ਦੇ ਵਿੱਚੋਂ 100 ਦੇ ਵਿੱਚੋਂ 90% ਰੇਡਰ ਟੱਚ ਨਹੀਂ ਲਾਉਂਦੇ।
ਨਹੀਂ ਲਾਉਂਦੇ।
ਐ ਤੁਰੀ ਜਾਂਦੇ ਸੱਟ ਲੈਣ ਤੇ ਲੱਗ ਗਿਆ ਬਸ ਐ ਖੜੇ ਰਹਿੰਦੇ ਖੜੇ ਰਹਿੰਦੇ, ਉਦੋਂ ਨੂੰ ਜਾਫੀ ਬਾਹਰ ਨਿਕਲ ਆਉਂਦਾ ਆਪੇ।
ਅਬੇ ਡਾਂਚਾ ਜਿਹਾ ਮਾਰ ਕੱਢ ਲੈਂਦੇ ਬੰਦੇ ਨੂੰ ਬਾਹਰ ਵੀ ਹਾਂ
ਹਾਂ ਕਾਲੂ ਰਸੂਲਪੁਰ ਵਾਲਾ ਐਂ ਕਹਿੰਦਾ ਹੁੰਦਾ ਸੀ ਕਹਿੰਦਾ ਲੋੜ ਹੀ ਮੈਂ ਮੇਰੇ ਕਹਿੰਦਾ ਜਿੰਨੇ ਮਰਜ਼ੀ ਮੈਚ ਵੇਖ ਲਓ ਮੇਰਾ ਕਦੇ ਟੱਚ ਵੱਜਿਆ ਨਹੀਂ ਹੁੰਦਾ। ਕਹਿੰਦਾ ਮੈਂ ਸੈੱਟ ਹੌਲੀ ਹੌਲੀ ਲਈ ਜਾਣਾ ਹੌਲੀ ਲਈ ਜਾਣਾ ਜਦੋਂ 18ਵਾਂ 19ਵਾਂ ਸਕਿੰਟ ਚੱਲ ਪਿਆ ਉਦੋਂ ਨੂੰ ਕੋਈ ਨਾ ਕੋਈ ਜਾਫੀ ਖੜਾ ਹੀ ਨਹੀਂ ਹੁੰਦਾ ਮੁੰਡੀ ਤੱਪੇ ਬਾਹਰ ਨਿਕਲ ਆਉਂਦੀ ਹੈ। ਬਾ ਭੱਜ ਜਾਈਦਾ ਭੈਣ
ਨਿਕਲ ਆਉਂਦੀ ਸਹੀ ਗੱਲ ਆ। ਹੂੰ।
ਗੱਲ ਕੋਈ ਵੀ ਨਹੀਂ ਆ ਲੱਗੇ ਸਹੀ ਰੇਡਰ ਨੂੰ ਬਸ।
ਹੂੰ ਸਹੀ ਗੱਲ ਆ।
ਹੁਣ ਕਰਮੂ ਵਾਲੇ ਉਹ ਕਿਹੜਾ ਟੱਚ ਮਾਰਦੇ ਸੀ ਆਪਣਾ ਮੈਚ ਸੀ ਉਹਨਾਂ ਨਾਲ ਕੋਰਸੂਰੀ ਵਾਲਿਆ ਨਾਲ ਕੋਈ ਹੱਥ ਨਹੀਂ ਟੱਚ ਮਾਰਿਆ ਉਹਨਾਂ ਨੇ।
ਮੈਂ ਲੱਗੇ ਦਿਮਾਗ ਨਾਲ।
ਹੂੰ।
ਟੁੱਟ ਕੇ ਪਾਇਓ ਟੁੱਟ ਕੇ ਪਾਇਓ ਯਾਰ।
ਵੀ ਪਤਾ ਜਿੱਥੇ ਰੇਡਰ ਗਲਤੀ ਕਰਦਾ।
ਸਹੀ ਗੱਲ ਆ।
ਪਤਾ ਯਾਰ ਜਦੋਂ ਗਰਮੀ ਦੇ ਵਿੱਚ ਵੀ ਹੱਥ ਕਿਤੇ ਨਹੀਂ ਅੜਦਾ। ਠੀਕ ਆ ਨਾ? ਟੁੱਟ ਕੇ ਉਹ ਪਾਉ ਜਿਹਦੇ ਪੈਰਾਂ ਦਾ ਜਮਾ ਹੈਗਾ ਵੀ ਮੈਂ ਭਿੜੂੰਗਾ ਇਹਦੇ ਨਾਲ ਜ਼ੋਰ ਵੀ ਕਰਾਉਂਗਾ। ਇਹ ਥੋੜਾ ਵੀ ਹਾਂ ਇਹ ਥੋੜਾ ਵੀ ਇੱਕ ਡਾਜ ਮਾਰੀ ਭੈਣ ਚੋਦ ਬੰਦਾ ਖੜਾ ਰਹਿ ਗਿਆ ਰੇਡਰ ਪਾਲੇ 'ਚ ਵੜ ਗਿਆ ਫਿਰ।
ਆਹੋ ਕਈ ਐਵੇਂ ਟੁੱਟ ਕੇ ਜੇ ਪੈ ਗਿਆ ਉਹ ਵੀ ਕੋਈ ਫਾਇਦਾ ਨਹੀਂ ਗਾ ਭਜਾ ਰੇਡਰ ਨੇ। ਬੰਦਾ ਪੱਟਿਆ ਜਾਂਦਾ ਯਾਰ ਆਪ ਹੀ ਜਾਫੀ ਤਾਂ ਕਈ ਵਾਰਾਂ।
ਯਾਰ ਆਪਾਂ ਨੂੰ ਤਾਂ ਉਦੋਂ ਪਤਾ ਲੱਗ ਜਾਂਦਾ ਰੇਡਰ ਦਾ ਰੇਡਰ ਅੱਗੋਂ ਰੱਜਿਆ ਵਾ। ਰੇਡਰ ਪਤਾ ਲੱਗ ਜਾਂਦਾ ਵਾ ਯਾਰ ਯਾਰ
ਇਹਨੂੰ ਤਾਂ ਪਤਾ ਲੱਗ ਜਾਂਦਾ ਹਨਾ। ਰਾਜੂ ਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ।
ਪਹਿਲੀ ਗੱਲ ਕੋਸ਼ਿਸ਼ ਕਰੋ ਜਦੋਂ ਪਤਾ ਆਪਣੀ ਦੋ ਵਾਲਾ ਬੰਦਾ ਫੜਦਾ ਪਹਿਲਾਂ ਜੱਫਾ ਹੀ ਦੋ ਤੋਂ ਲਵਾਓ।
ਹੂੰ।
ਅੱਗੇ ਅਸੀਂ ਖੇਡਦੇ ਸੀ ਨਾ ਡੇਢ ਵਾਲੀ ਜੇ ਕਬੱਡੀ ਰੇਡਰ ਦੀ ਆ ਅਸੀਂ ਉਹਨੂੰ ਕਹਿੰਦੇ ਕਿਸੇ ਨੇ ਨਹੀਂ ਲੱਗਣਾ ਦੋ ਤੋਂ ਹੀ ਜੱਫਾ ਲਵਾਉਂਦੇ ਸੀ ਪਹਿਲਾਂ।
ਹਾਂ ਹਾਂ, ਸਹੀ ਗੱਲ। ਹੂੰ। ਹੂੰ। ਸਹੀ ਗੱਲ ਆ।
ਵੀ ਵੀ ਗਲਤੀ ਨਹੀਂ ਕਰਨੀ ਆਪਾਂ ਤੋਂ ਡੇਢ ਵਾਲੀ ਕੌਡੀ ਜੇ ਬੰਦਾ ਭੱਜ ਵੀ ਸਕਦਾ ਆਪਾਂ ਸਿੱਧੇ ਟੱਚ ਲੈਣ ਵਾਲੇ ਆ ਕੰਨੀਆਂ ਤੋਂ ਤਾਂ।
ਹੂੰ।
ਦੋ ਵਾਲੇ ਦਾ ਜੱਫਾ ਪੱਕਾ ਹੁੰਦਾ ਹੀ ਹੁੰਦਾ ਏ।
ਇਹ ਜਾਵੇ ਰੇਡਰ ਬਸ ਜਾਵੇ ਉਸ ਹਿਸਾਬ ਨਾਲ ਪਤਾ ਰੇਡਰ ਨੇ ਖੁੱਚ ਫੜਾ ਹੀ ਦੇਣਾ।
ਭੈਣ ਚੋਦ।
ਫੜਾਊ ਉਦੋਂ ਜਦੋਂ 17 ਸਕਿੰਟ ਹੋ ਗਏ।
ਹੂੰ ਸਹੀ ਗੱਲ ਆ। ਜਦੋਂ ਬੰਦਾ ਰੇਡਰ ਤੀਜੀ ਕਰਦਾ ਉਦੋਂ ਫੜਿਆ ਜਾਂਦਾ।
ਹਾਂ ਰੇਡਰ ਤੇਜੀ ਟਾਈਮ ਹੋ ਚੱਲਿਆ।
ਵੀ ਹੁਣ ਟਾਈਮ ਹੋ ਚੱਲਿਆ। ਤੇ ਆਪਣੇ ਪਲੇਅਰ ਥੋੜਾ ਜਿਹਾ ਛੇਤੀ ਕਰ ਜਾਂਦੇ ਆ।
ਛੇਤੀ ਕਰ।
ਘਰ ਤੋਂ ਜਾਂਦੇ ਆ ਆਪਣੇ
ਹਾਂ। ਬਾਈ ਤੁਸੀਂ ਇੰਨੇ ਲੀਕੋ ਲੱਕ ਕਦੋਂ ਬਲੀ ਜਾਂਦੇ ਆ ਦੱਸ ਕੀ ਆ ਕੀ ਹੋਇਆ ਤੇਰੇ ਗੋਡੇ ਨੂੰ?
ਇੱਧਰ ਕੀ ਇਹ ਆ ਗੋਡੇ ਤੇ ਬੰਨਦੇ ਇੰਜਰੀ ਹੋ ਜਾਂਦੀ ਯਾਰ ਬਾਈ ਯਾਰ।
ਕੀ ਹੋ ਗਈ ਇੰਜਰੀ ਕੀ ਹੋ ਗਈ?
ਆ ਇੱਥੇ ਪ੍ਰੈਕਟਿਸ ਲਾਉਂਦੇ ਪਿੰਡ ਪੀੜ ਨਿਕਲ ਗਈ।
ਠੀਕ ਆ ਬਾਈ।
ਜਦੋਂ ਲੱਤ ਤੇ ਭਾਰ ਆਉਂਦਾ ਏ ਉਂਗਲਾਂ ਤਾਂ ਬੰਨੀਆਂ ਗਰਮੀ ਕਰਕੇ ਜਨਤਾ ਦੇ ਲੱਗੀ ਬ- ਲੱਗਾ ਬਾਹਲਾ ਕੁਛ ਹੁੰਦਾ ਇਹਦੇ ਨਾਲ ਮੜਾ ਹੱਥ ਅੜ ਜਾਂਦਾ ਏ।
ਤੇ ਆ ਉਂਗਲਾਂ ਜੀਆਂ ਕਾਹਤੋਂ ਬਲੀਆਂ ਇੰਨੀਆਂ? ਠੀਕ ਆ ਬਾਈ। ਠੀਕ ਆ ਬਾਈ।
ਤਾਂ ਤਾਂ ਬੰਨੀ ਆ ਇਹ ਬਈ।
ਠੀਕ ਆ ਠੀਕ ਆ। ਬਾਈ ਤੂੰ ਕਾਹਤੋਂ ਬਲੇ ਆ ਇੰਨਾ ਕੁ?
ਹੂੰ।
ਯਾਰ ਮਾੜਾ ਮੋਟਾ ਗੋਡਿਆਂ ਗਾਡਿਆਂ ਦਾ ਵੇਖ ਲਈਦਾ ਨਾ ਕਈ ਵਾਰੀ।
ਇਹਦੇ ਨਾਲ
ਹੂੰ।
ਠੀਕ ਆ ਠੀਕ ਆ।
ਬੱਝੀ ਜੀ ਰਹਿੰਦੀ ਆ ਚੀਜ਼।
ਠੀਕ ਆ ਠੀਕ ਆ।
ਪੱਟੀ ਆਪਾਂ ਊਂ ਨਹੀਂ ਬੰਦੇ ਇਹਦੇ ਨਾਲ ਬੱਝੀ
ਅੱਜ ਸੈੱਟ ਆ ਕੋਈ ਚੱਕਰ ਹੀ ਨਹੀਂਗਾ
ਠੀਕ ਆ।
ਰਹਿੰਦੀ ਆ ਪੀੜ ਨਹੀਂ ਨਿਕਲਦੀ।
ਹਾਂ ਮੈਂ ਜਿਹਦੇ ਨਾਲ ਮਰਜ਼ੀ ਆਉਣ।
ਠੀਕ ਆ ਬਾਈ।
ਮੈਚ ਦੀ ਕੋਈ ਗੱਲ ਨਹੀਂ।
ਹਾਂ, ਮਹਾਰਾਜ ਨਾ ਸੱਟ ਫੇਟ ਤੋਂ ਬਚਾਈ ਰੱਖੇ ਪਲੇਅਰਾਂ ਨੂੰ, ਸਾਰਿਆਂ ਨੂੰ ਆਪਾਂ ਨੇ,
ਸਾਰਿਆਂ ਨੂੰ।
ਹਾਂ ਹਾਂ ਸਹੀ ਗੱਲ ਆ।
ਹਨਾ। ਹੋਰ ਨਹੀਂ ਫੇਰ ਨਹੀਂ ਪਲੇਅਰ ਡੋਲਦੇ, ਸੱਟ ਮਾਰਦੀ ਆ ਬਈ, ਮੁੜ ਕੇ ਕੋਈ ਕਹਿ ਇਲਾਜ ਨਹੀਂ ਕਰਾਉਂਦਾ ਪਲੇਅਰ, ਮੁੜ ਕੇ ਵਿਚਾਰਾ ਘਰੇ ਬਹਿ ਜਾਂਦਾ ਏ।
ਨਹੀਂ ਕਰਾਉਂਦਾ ਸਹੀ ਗੱਲ ਆ।
ਜਿੰਨਾ ਚਿਰ ਪੁਆਇੰਟ ਲੈਂਦਾ ਏ ਉਨਾ ਚਿਰ ਹੀ ਆ, ਹਨਾ।
ਹੂੰ ਸਹੀ ਗੱਲ ਆ ਬਾਈ।
ਉਦੋਂ ਬਾਅਦ ਚ ਕੋਈ ਨਹੀਂ ਪੁੱਛਦਾ ਯਾਰ ਬੰਦੇ ਨੂੰ, ਵੇਖ ਲਓ ਹਨਾ।
ਹੂੰ।
ਕਮਾਲ ਆ ਯਾਰ, ਕਈ ਬਹੁਤ ਚੰਗੇ ਚੰਗੇ ਪਲੇਅਰ ਨਾ ਇਲਾਜ ਖੁਣੇ ਵਿਚਾਰੇ ਘਰੇ ਬੈਠੇ ਆ ਅੱਜ ਵੀ।
ਸਹੀ ਗੱਲ ਆ।
ਮੈਚ ਆ ਵੀ ਬੋਲਤਾ ਸਾਡਾ ਪੰਜਵਾਂ ਮੈਚ ਦੁਬਲੀ ਨਾਲ।
ਮੈਚ ਬਾਈ ਕਿਹਦੇ ਨਾਲ ਬਾਈ? ਦੁਬਲੀ ਨਾਲ।
ਹੂੰ।
ਤਿਆਰੀ ਆ ਫੁੱਲ?
ਆਪਾਂ ਤਿਆਰ ਬੈ।
ਠੀਕ ਆ ਬਾਈ।
ਓਏ ਕੈਂਚੀ।